ਦੀ ਦਲੇਰੀ ਸੌਖੀ ਪੈਂਦੀ ਨਹੀਂ ਉਹ ਰੇਡ ਖੜੀ ਬਚ ਕੇ ਜਵਾਨਾ ਹੁੰਦੇ ਸਾਨਾਂ ਦੇ ਨੇ ਭੇੜ, ਸਾਨਾਂ ਦਾ ਭੇੜ ਆ ਬਹਿ ਹੋਇਆ ਆ ਬੋਲਿਆ ਹੋਇਆ ਧਾਵਾ ਆਓ ਸਾਹਮਣੇ ਮੰਨਾ ਮੇਰੇ ਵੀਰੋ, ਜਿਹਨੇ ਕੋਸ਼ਿਸ਼ ਕੀਤੀ। ਨੰਬਰ ਵੇਖ ਜਰਾ, ਨੌ ਨੌ ਨੰਬਰ ਹੈ ਦੋਨੋਂ ਟੀਮਾਂ ਦੇ। ਕਿਹਨੇ ਜਿੱਤਣਾ, ਕਿਹਨੇ ਹਰਨਾ, ਕਿਹਨੇ ਮੇਰੇ ਵੀਰੋ ਗਾਂ ਜਿੱਤਣੇ ਪੰਜ ਹਜ਼ਾਰ ਦੀ। ਇਹ ਐਨ ਆਰ I ਵੀਰਾਂ ਵੱਲੋਂ ਪੰਜ ਹਜ਼ਾਰ ਦਾ ਜੱਫਾ ਲੋਧੀ ਜਗਦੇਵ ਕਲਾ ਵਾਲਾ ਤੇ ਫਰਿਆਦ ਭਗਵਾਨਪੁਰੀਏ ਦਰਮਿਆਨ। ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਆਸਟ੍ਰੇਲੀਆ ਦਾ ਸੌ ਡਾਲਰ। ਆਓ ਮੇਰੇ ਵੀਰੋ, ਲੋਧੀ ਵੀ ਮੈਚ ਕਾਹਦਾ ਅੱਗ ਕੱਢੀ ਪਈ ਹੈ। ਸਰਦਾਰ ਦਿਲਬਾਗ ਸਿੰਘ ਦੀ ਘਰਿਆਲੇ ਵਾਲੇ ਪ੍ਰਸਿੱਧ ਕਬੱਡੀ ਕੋਚ ਨੇ, ਵਕਤ ਵਕਤ ਤੇ ਸੈਮੀਨਾਰ ਵੀ ਕਰਦੇ ਆ ਔਰ ਰੈਫਰੀਸ਼ਿਪ ਦੀਆਂ ਸੇਵਾਵਾਂ ਦਿੰਦਾ। ਪਰ ਏਕਮ ਏਕਮ ਤੇ ਜੀਵਨ ਏਕਮ
ਏਕਮ ਏਕਮ ਹੋ ਗਈ ਏ।
ਗਾਂਗੂ ਚੰਗੀ ਆ ਜਾਣੀ ਹੈ, ਮੱਝ ਵੀ ਮੋਹਰਾ ਨਸਲ ਦੀ ਮਿਲ ਜਾਣੀ ਹੈ, ਪਰ ਗੋਪੀ ਗੋਪੀ ਆਹ ਟੱਕਰ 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 ਗੋਪੀ ਗੋਪੀ।
ਓ ਮੇਲਾ ਬਣ ਗਿਆ। ਮੋੜ ਕੇ ਉਹ ਟਿੱਪੇ ਦੇ ਬਰਾਬਰ ਲਾਊਗਾ ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ। ਓ ਰਿਪੋਰਟਾਂ ਓਕੇ ਆ ਓਏ।
ਆਉਂਦੀਆਂ ਏਕਮ ਸਿਆ ਹੋ ਤਿਆਰ ਮੁੰਡਿਆ, ਲੈ ਵੀ ਲੋਧੀ ਸਿਆ ਸਿੰਘਾ ਆ ਸਿੰਘਾ ਸਿੰਘਾ।
ਓ ਲੋਧੀ ਮੇਲਾ ਲੁੱਟ ਗਿਆ। ਲੋਧੀ ਸੱਠ ਹਜ਼ਾਰ ਦਾ ਜੱਫਾ ਲਾ ਗਿਆ।
ਇੱਕ ਇੱਕ ਰੇਡ ਬਾਕੀ ਆ। ਲਓ ਜੀਵਨ ਜੀਵਨ, ਹੁਣ ਗਾਵਾਂ ਦੇ ਫੈਸਲੇ ਹੋਣਗੇ ਵੀ ਗਾਂ ਕੌਣ ਜਿੱਤਦਾ। ਆਓ ਏਕਮ।
ਲੋਧੀ ਕਹਿੰਦੇ ਅੱਜ ਮੇਲਾ ਲੁੱਟ ਗਿਆ।